ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਕੋਟਦੁਨਾ ਨਗਰ ਪੰਚਾਇਤ ਵੱਲੋਂ, ਸਾਡੀ ਜਥੇਬੰਦੀਆਂ ਵੱਲੋਂ, ਪਿੰਡ ਵੱਲੋਂ ਸਾਰਿਆਂ ਨੂੰ ਬੇਨਤੀ ਆ ਬਾਈ, ਜਿਹੜਾ ਆਪਣਾ ਧਰਨਾ ਤਿੰਨ ਤਰੀਕ ਨੂੰ ਸੰਗਰੂਰ ਰੱਖਿਆ ਗਿਆ, ਸੀਐਮ ਦੀ ਕੋਠੀ ਦੇ ਮੂਹਰੇ ਆਉਣਾ ਬਈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਗਿਆਰਾਂ ਵਜੇ ਨੂੰ ਆਪਣੇ ਗਿਆਰਾਂ ਵਜੇ ਦਾ ਸਹੀ ਟਾਈਮ ਹੈ, ਗਿਆਰਾਂ ਵਜੇ ਨੂੰ ਸੰਗਰੂਰ ਬਾਈ ਪਹੁੰਚ ਜਿਓ। ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਸ਼ਾਂਤੀ ਮਾਹੌਲ ਨਾਲ ਆਉਣਾ ਹੈ, ਠੀਕ ਹੈ? ਲੰਗਰ ਪ੍ਰਸਾਦਾ ਨਾਲ ਲੈ ਕੇ ਆਇਓ ਬਾਈ।
ਸੋ ਮੇਰੀ ਬੇਨਤੀ ਆ ਪੰਜਾਬ ਦੇ ਸਾਰੇ ਨੌਜਵਾਨਾਂ ਦੇ ਅੱਗੇ, ਸਾਨੂੰ ਜਿਹੜਾ ਕੁਝ ਹੁੰਦਾ ਹੋ ਜੇ, ਪਰ ਤਿੰਨ ਤਰੀਕ ਵਾਲਾ ਇਕੱਠ ਟੁੱਟਣਾ ਨਹੀਂ ਚਾਹੀਦਾ। ਭਾਵੇਂ ਪੁਲਿਸ ਸਾਨੂੰ ਗ੍ਰਿਫਤਾਰ ਕਰਕੇ ਲੈ ਜੇ, ਭਾਵੇਂ ਘਰਾਂ ਦੇ ਵਿੱਚ ਰੇਡਾਂ ਮਾਰੀ ਜਾਵੇ, ਜਿਹੜਾ ਕੁਝ ਮਰਜ਼ੀ ਕਰ ਲਵੇ, ਪਰ ਤਿੰਨ ਤਰੀਕ ਨੂੰ ਇਕੱਠ ਟੁੱਟਣਾ ਨਹੀਂ ਚਾਹੀਦਾ। ਤਿੰਨ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਸੰਗਰੂਰ ਪਹੁੰਚਣਾ। ਆਪਾਂ ਸਰਕਾਰ ਨੂੰ ਦਿਖਾਉਣਾ ਵੀ ਪੰਜਾਬ ਦੇ ਵਿੱਚ ਹਜੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹੈਗੇ ਆ।
ਦੀ ਦਸ ਹਜ਼ਾਰ ਰੁਪਈਆ ਭਾਨੇ ਨੇ ਮੇਥੋਂ ਮੰਗਿਆ। ਪਹਿਲਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ ਦਸ ਦਸ ਲੱਖ ਰੁਪਈਆ ਕਮਾਉਂਦਾ ਹੋਵੇ।